ਸੂਬਾ ਸਰਕਾਰ ਦੀ ਤਰਫੋਂ ਪੀਆਰਟੀਸੀ ਅਤੇ ਪਨਬਸ ਵਿਭਾਗ ਵਿੱਚ ਕਿਲੋਮੀਟਰ ਸਕੀਮ ਅਧੀਨ ਬੱਸਾਂ ਲੈ ਕੇ ਆਉਣ ਲਈ ਟੈਂਡਰ ਜਾਰੀ ਕੀਤਾ ਗਿਆ ਸੀ। ਇਸੀ ਗੱਲ ਨੂੰ ਲੈ ਕੇ ਪਨਬਸ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੇ ਬੱਸਾਂ ਦਾ ਚੱਕਾ ਜਾਮ ਕਰਕੇ ਹੜਤਾਲ ਸ਼ੁਰੂ ਕਰ ਦਿੱਤੀ, ਜਿਸ ਕਾਰਨ ਮੁਸਾਫਿਰਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਮੁਲਾਜ਼ਮਾਂ ਵੱਲੋਂ ਬੱਸਾਂ ਦਾ ਚੱਕਾ ਜਾਮ ਰੱਖਿਆ ਗਿਆ ਹੈ ਤੇ ਹੜਤਾਲ ਜਾਰੀ ਰੱਖੀ ਗਈ ਹੈ ਤੇ ਉਹ ਆਪਣੀ ਮੰਗਾਂ ਉੱਤੇ ਅੜੇ ਹੋਏ ਨੇ। ਜਦੋਂ ਇਹਨਾਂ ਪ੍ਰਦਰਸ਼ਨਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸੂਬੇ 'ਚ ਆਮ ਆਦਮੀ ਪਾਰਟੀ ਦੀ ਹਕੂਮਤ ਬਣਨ ਤੋਂ ਪਹਿਲਾਂ ਚੁਣਾਵ ਪ੍ਰਚਾਰ ਦੌਰਾਨ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ ਕਿ ਸਰਕਾਰ ਬਣਦੇ ਹੀ ਹਰੀ ਸਿਆਹੀ ਵਾਲੇ ਪੈਨ ਨਾਲ ਕੱਚੇ ਮੁਲਾਜ਼ਮਾਂ ਦੀ ਕਿਸਮਤ ਲਿਖ ਦਿੱਤੀ ਜਾਊਗੀ, ਪਰ ਅੱਜ 4 ਸਾਲ ਪੂਰੇ ਹੋਣ ਨੂੰ ਆਏ ਨੇ, ਪਰ ਕਿਸੇ ਦਾ ਵੀ ਇੱਥੇ ਧਿਆਨ ਨਹੀਂ ਗਿਆ। ਦੂਜੇ ਪਾਸੇ ਕਿਲੋਮੀਟਰ ਸਕੀਮ ਤਹਿਤ ਵਿਭਾਗ 'ਚ ਨਿੱਜੀ ਬੱਸਾਂ ਪਾ ਕੇ ਸਰਕਾਰ ਮਹਿਕਮੇ ਨੂੰ ਤਬਾਹੀ ਵੱਲ ਲੈ ਜਾਣ ਦੀ ਕੋਸ਼ਿਸ਼ 'ਚ ਲੱਗੀ ਹੋਈ ਹੈ। ਮੁਲਾਜ਼ਮਾਂ ਨੇ ਕਿਹਾ ਕਿ ਅਸੀਂ ਪਹਿਲਾਂ ਵੀ ਇਹਦਾ ਵਿਰੋਧ ਕੀਤਾ ਸੀ ਤੇ ਅੱਗੇ ਵੀ ਕਰਦੇ ਰਹਾਂਗੇ। ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਸਾਡਾ ਸੰਘਰਸ਼ ਜਾਰੀ ਰਹੂ।
ਕੱਲ੍ਹ ਦੀ ਜਿਹੜੀ ਕੈਬਨਿਟ ਮੀਟਿੰਗ ਜਿਹੜੀ ਸਾਡੀ ਹੋਈ ਆ, ਉਹ ਬਿਲਕੁਲ ਬੇਸਿੱਟਾ ਰਹੀ ਆ। ਉਹਦੇ ਵਿੱਚ ਟਰਾਂਸਪੋਰਟ ਮੰਤਰੀ ਸਾਹਿਬ ਨੇ ਜਬਰੀ ਪ੍ਰੈਸ਼ਰ ਪਾ ਕੇ ਸਾਡੇ ਜਿਹੜੇ ਲੀਡਰ ਉੱਥੇ ਗਏ ਸੀ, ਉਹਨਾਂ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਸਾਡਾ ਸਮਝੌਤਾ ਹੋ ਗਿਆ, ਪਰ ਸਾਡਾ ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਹੋਇਆ। ਜਿਹੜੇ ਸਾਡੇ ਵੀਰਾਂ ਤੇ 307 ਦੇ ਮੁਕੱਦਮੇ ਦਰਜ ਕੀਤੇ ਨੇ, 751 ਦੇ ਮੁਕੱਦਮੇ ਦਰਜ ਕੀਤੇ ਨੇ, ਜਦੋਂ ਤੱਕ ਉਹ ਮੁਕੱਦਮੇ ਰੱਦ ਨਹੀਂ ਹੁੰਦੇ, ਕਿਲੋਮੀਟਰ ਗੱਡੀਆਂ ਦਾ ਟੈਂਡਰ ਰੱਦ ਨਹੀਂ ਹੁੰਦਾ, ਸਾਡਾ ਇਹ ਜਿਹੜਾ ਚੱਲਦਾ ਰਹੇਗਾ ਪ੍ਰੋਟੈਸਟ। ਬਾਕੀ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਆ ਵੀ ਪੰਜਾਬ ਸਰਕਾਰ ਜਿਹੜੀ ਆਪ ਧਰਨਿਆਂ ਤੋਂ ਨਿਕਲੀ ਆ ਤੇ ਅੱਜ ਧਰਨਿਆਂ ਮੁਜ਼ਾਹਰਿਆਂ ਤੋਂ ਡਰਦੀ ਪਈ ਆ, ਉਹਨਾਂ ਧਰਨਾਕਾਰੀਆਂ ਤੇ ਇਹ ਨਜਾਇਜ਼ ਪਰਚੇ ਪਾਉਣ ਡਈ ਆ। ਇੱਕ ਸਾਡਾ ਹਿਊਮਨ ਰਾਈਟ ਆ, ਸਾਡਾ ਮੌਲਿਕ ਅਧਿਕਾਰ ਆ ਵੀ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਸਾਡਾ ਪੀਸਫੁਲੀ ਪ੍ਰੋਟੈਸਟ। ਸਾਡੇ ਜਿਹੜੇ ਬੰਦਿਆਂ ਦੇ ਪਰਚੇ ਕਰਕੇ ਸਾਨੂੰ ਉਕਸਾ ਰਹੀ ਹੈ ਸਰਕਾਰ ਵੀ ਅਸੀਂ ਕੋਈ ਗਲਤ ਕਦਮ ਚੁੱਕੀਏ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਨਾ ਹੀ ਡਰਨ ਵਾਲੇ ਹਾਂ ਤੇ ਨਾ ਹੀ ਡੋਲਣ ਵਾਲੇ ਹਾਂ। ਸਾਡਾ ਜਿਹੜਾ ਸੰਘਰਸ਼ ਹੈ ਲੰਬਾ ਚੱਲੇਗਾ, ਜਦੋਂ ਤੱਕ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਇਸ ਕਰਕੇ ਮੈਂ ਇਸ ਕ੍ਰਾਂਤੀਕਾਰੀਆਂ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਅਸਲੀ ਕ੍ਰਾਂਤੀਕਾਰੀਆਂ ਨੂੰ ਨਾ ਜਗਾਓ। ਜੇ ਦੁਨੀਆ ਜਾਗ ਗਈ ਤੇ ਤੁਹਾਡਾ ਜਿਹੜਾ ਜੀਣਾ ਮੁਸ਼ਕਲ ਕਰ ਦੇਗੀ, ਸਰਕਾਰ ਨੂੰ ਇਹ ਸੱਤਾ ਤੋਂ ਬਾਹਰ ਕਰਨਗੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਇਹ ਗਲਤ ਕਦਮ ਨਾ ਚੁੱਕੇ, ਜਿਹਦੇ ਕਰਕੇ ਤੁਸੀਂ ਸੱਤਾ ਤੋਂ ਬਾਹਰ ਹੋ ਜਾਓਗੇ। ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿੰਨੀ ਦੇਰ ਤੱਕ ਸਾਡੀ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਪ੍ਰੋਟੈਸਟ ਚੱਲਦਾ ਰਹੇਗਾ ਜੀ। ਧੰਨਵਾਦ।
28 ਤਰੀਕ ਤੋਂ ਸਾਡੀ ਜਿਹੜੀ ਉਹ ਹੜਤਾਲ ਚੱਲ ਰਹੀ ਸੀ। ਹੜਤਾਲ ਜਿਹੜੀ ਸਾਡੀ ਸੀ, ਅਸੀਂ ਕੀਤੀ ਨਹੀਂ, ਕਿਉਂਕਿ ਸਾਡਾ ਜਿਹੜਾ ਗੱਲਬਾਤ ਸੀ ਉਹ ਚੱਲ ਰਹੀ ਸੀ ਵੀ ਅਸੀਂ ਗੇਟ ਰੈਲੀ ਕਰਨੀ ਸੀ 28 ਤਰੀਕ ਨੂੰ, ਤੇ ਜੇ ਉਦਣ ਸਰਕਾਰ ਨੇ ਟੈਂਡਰ ਖੋਲ੍ਹਣੇ, ਜੇ ਸਰਕਾਰ ਉਹ ਟੈਂਡਰ ਖੋਲ੍ਹਦੀ ਤੇ ਫੇਰ ਅਸੀਂ 1 ਵਜੇ ਤੋਂ ਬਾਅਦ 2-3 ਵਜੇ ਤੱਕ ਬੱਸ ਸਟੈਂਡ ਬੰਦ ਕਰਨੇ ਸੀ। ਉਹਦਾ ਕਹਿਣ ਦਾ ਭਾਵ ਵੀ ਸਰਕਾਰ ਨੂੰ ਇੰਨਾ ਡਰ ਸੀ ਕਿਲੋਮੀਟਰ ਗੱਡੀਆਂ ਦਾ ਪਾਉਣ ਦਾ, ਜਿਹੜੀ ਸਰਕਾਰ ਦੀਆਂ ਗੱਡੀਆਂ ਪੈਣੀਆਂ ਉਹ ਤੇ ਆਪ ਆਉਂਦੀ ਨਹੀਂ। ਇੰਨਾ ਕੁ ਡਰ ਸੀ ਸਰਕਾਰ ਨੂੰ ਵੀ ਸਾਡੇ ਜਿਹੜੇ ਰਾਤੋਂ ਰਾਤ ਸਾਡੇ ਜਿਹੜੇ ਉਹ ਸਾਥੀ, ਜਿਹੜੇ ਲੀਡਰ ਸਾਹਿਬਾਨ ਜਿਹੜੇ ਚੁੱਕ ਲਏ ਗਏ ਨੇ।
ਸੋ ਸਰਕਾਰ ਨੂੰ ਇਹ ਬੇਨਤੀ ਕਰਨ ਤੁਹਾਡੇ ਮਾਧਿਅਮ ਨਾਲ ਚਾਹੁੰਦਾ ਵੀ ਸਾਡੀ ਕੋਈ ਮਨਸ਼ਾ ਨਹੀਂ ਸੀ ਹੜਤਾਲ ਕਰਨ ਦੀ, ਸਰਕਾਰ ਨੇ ਜਾਣਬੁੱਝ ਕੇ ਜਿਹੜੀ ਉਹ ਹੜਤਾਲ ਹੈ ਇਹ ਆਪ ਕਰਵਾਈ ਆ। ਜੇ ਸਾਥੀ ਸਰਕਾਰ ਸਾਡੇ ਸਾਥੀ ਨਾ ਚੁੱਕਦੀ ਤੇ ਇਹ ਹੜਤਾਲ ਨਹੀਂ ਸੀ ਹੋਣੀ, ਕੋਈ ਗੱਲਬਾਤ ਨਹੀਂ ਹੋਣੀ। ਸਰਕਾਰ ਨੇ ਜਾਣਬੁੱਝ ਕੇ ਜਿਹੜੀ ਇਹ ਹੜਤਾਲ ਆਪ ਕਰਾਈ ਆ। ਬਿਲਕੁਲ ਜੀ, ਕੱਲ ਸਾਡੀ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨਾਲ ਮੀਟਿੰਗ ਸੀ, ਉਹਦੇ ਵਿੱਚ 7 ਘੰਟੇ ਸਾਡੀ ਜਿਹੜੀ ਉਹ ਮੀਟਿੰਗ ਚੱਲੀ ਆ। ਉਹਦੇ ਵਿੱਚ ਇੰਨਾ ਕਿ ਦਬ ਦਬਾਅ ਸੀ, ਸਾਡੇ ਲੀਡਰਾਂ ਨੂੰ ਇੰਨਾ ਕਿ ਪ੍ਰੈਸ਼ਰ ਬਣਾ ਕੇ ਆਪਣੇ ਇਲਾਕੇ 'ਚ ਸੱਦ ਕੇ ਤੇ ਇੰਨਾ ਕਿ ਪ੍ਰੈਸ਼ਰ ਬਣਾ ਕੇ ਜਿਹੜਾ ਉਹ ਦਬ ਦਬਾ ਪਾ ਕੇ, ਤੁਸੀਂ ਇੱਕ ਵੀਡੀਓ ਵੇਖੀ ਹੋਣੀ ਆ, ਉਹਦੇ ਵਿੱਚ ਸਾਡੇ ਜਿਹੜੇ ਸਾਥੀ ਬੋਲ ਰਹੇ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਐਦਾਂ ਨਹੀਂ ਐਦਾਂ ਬੋਲਣਾ, ਜਿਹੜੀਆਂ ਕਿਲੋਮੀਟਰ ਗੱਡੀਆਂ ਟੈਂਡਰ ਦੀ ਗੱਲ ਤੁਸੀਂ ਉਹਦੇ ਵਿੱਚ ਕੋਈ ਗੱਲਬਾਤ ਨਹੀਂ ਕਰਨੀ। ਕਿਲੋਮੀਟਰ ਦੀ ਗੱਡੀਆਂ ਤੇ ਅਸੀਂ ਅੱਜ ਵੀ ਬੈਠੇ ਆ, ਕੱਲ ਵੀ ਬੈਠੇ ਆ, ਕਿ ਜਿੱਥੋਂ ਤੱਕ ਸਾਡੇ ਚਾਹ ਚੱਲਦੇ ਆ ਕਿਲੋਮੀਟਰ ਗੱਡੀਆਂ ਦਾ ਅਸੀਂ ਵਿਰੋਧ ਕਰਦੇ ਰਵਾਂਗੇ।